ਪਿਛਲੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਉਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਗੁੱਸਾ ਵੀ ਹੈ ਔਰ ਨਿਰਾਸ਼ਾ ਵੀ ਹੈ। ਸੋ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮਤੇ ਪੈਣੇ ਪਾਸ ਹੋ ਗਏ। ਸੋ ਉੱਥੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਬੈਨ ਕਰ ਦਿੱਤਾ ਗਿਆ, ਪ੍ਰਵਾਸੀਆਂ ਨੂੰ ਇੱਥੋਂ ਜਾਣ ਲਈ ਕਿਹਾ ਗਿਆ। ਪਰ ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਜਦੋਂ ਜ਼ਮੀਨਾਂ ਦੇ ਵਿੱਚ ਕੰਮ ਕਰਨ ਦੇ ਲਈ, ਕਾਰਖਾਨਿਆਂ ਵਿੱਚ ਕੰਮ ਕਰਨ ਦੇ ਲਈ ਅਤੇ ਹੋਰ ਕੰਮਾਂ ਦੇ ਲਈ ਪ੍ਰਵਾਸੀਆਂ ਦੀ ਲੋੜ ਪੈਂਦੀ, ਲੇਬਰ ਦੀ ਲੋੜ ਪੈਂਦੀ ਹੈ, ਤਾਂ ਇਹੀ ਲੋਕ ਕੰਮ ਕਰਨ ਲਈ ਆਉਂਦੇ ਨੇ ਤੇ ਇਹਨਾਂ ਤੋਂ ਬਿਨਾਂ ਕੰਮ ਨਹੀਂ ਹੁੰਦਾ, ਕਿਉਂਕਿ ਜਿਹੜੇ ਪੰਜਾਬ ਦੀ ਖਾਸ ਕਰਕੇ ਨੌਜਵਾਨ ਪੀੜ੍ਹੀ ਹੈ, ਉਹ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ। ਸਾਡੇ ਨਾਲ ਜਥਾ ਸਰਬੱਤ ਖਾਲਸਾ ਤੋਂ ਬਾਬਾ ਦਿਲਬਾਗ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਕਾਫੀ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮਤੇ ਪਏ ਹੋਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਮਤੇ ਤੇ ਜਿਹਦੇ ਕਰਕੇ ਪਏ ਆ, ਉਹ ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ, ਬੜਾ ਤਗੜਾ ਨਿੰਦਣਯੋਗ ਕਾਂਡ ਆ ਉਹ। ਸਾਰਿਆਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਆ, ਬੜਾ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ। ਸਾਰੀ ਕੌਮ ਦੀ ਗੱਲ ਨਹੀਂ ਕਰਦਾ ਮੈਂ, ਸਾਰੇ ਵਰਲਡ ਦੇ ਵਿੱਚ ਉਸ ਚੀਜ਼ ਦਾ ਹਰ ਇੱਕ ਜਿਹੜਾ ਬੰਦਾ ਵੀ ਆਪਣੇ ਪਰਿਵਾਰਕ ਲਾਈਨ ਤੇ ਜੁੜਿਆ, ਉਹਨੂੰ ਦੁੱਖ ਹੋਇਆ ਉਸ ਚੀਜ਼ ਦਾ। ਪਰ ਇਸ ਚੀਜ਼ ਕਰਕੇ ਜਿਹੜਾ ਮਤੇ ਪਾਏ ਗਏ, ਜਿਹੜੇ ਨੌਜਵਾਨਾਂ ਨੇ ਜਾਂ ਜਥੇਬੰਦੀਆਂ ਮਤੇ ਪਾਏ ਆ, ਉਹ ਬਹੁਤ ਵਧੀਆ ਗੱਲ ਆ, ਕੋਈ ਮਾੜੀ ਗੱਲ ਵੀ ਨਹੀਂ, ਕਿਉਂਕਿ ਉਹ ਜਦੋਂ ਸ਼ਰਾਰਤੀ ਬੰਦੇ ਇਹ ਸ਼ਰਾਰਤਾਂ ਕਰਦੇ ਆ, ਜਿੱਥੇ ਮਤੇ ਪੈਣ ਡੇ ਆ, ਉੱਥੇ ਮੈਂ ਵੇਖਿਆ ਵੀ ਪੰਜਾਬੀਆਂ ਨੂੰ ਰੇਹੜੀਆਂ ਲਾਉਣ ਤੋਂ ਡੱਕਿਆ ਜਾ ਰਿਹਾ ਸੀ। 20 ਥਾਂ ਜਿਹੜੇ ਕਾਂਡ ਆ, ਕੋਈ ਬੱਚੀਆਂ ਨੂੰ ਜਿਹੜਾ ਵਾ ਵਧੋ ਵਧੀ ਛੋਟੀਆਂ ਬੱਚੀਆਂ ਨਾਲ ਇਹ ਕੰਮ ਕੀਤਾ ਜਾ ਰਿਹਾ ਸੀ, ਜਾਂ ਧੀਆਂ ਭੈਣਾਂ ਆਉਂਦੀਆਂ ਜਾਂਦੀਆਂ ਨਾਲ ਸ਼ਰਾਰਤਾਂ ਕੀਤੀਆਂ ਜਾਂਦੀਆਂ ਸੀ, ਜਾਂ ਉਹ ਜਿਹੜੇ ਘਰਾਂ ਦੇ ਵਿੱਚ ਇਹ ਵਸਨੀਕ ਹੀ ਬੰਦੇ ਕਿਤੇ ਚੋਰੀਆਂ ਕਰਦੇ ਫੜੇ ਗਏ, ਕਿਤੇ ਇਹ ਨੀਂਦ ਦੀਆਂ ਗੋਲੀਆਂ ਦੇ ਕੇ ਪਰਿਵਾਰਾਂ ਦੇ ਪਰਿਵਾਰ ਮਾਰ ਗਏ। ਇਸ ਕਰਕੇ ਜਿਹੜਾ ਐਕਸ਼ਨ ਲੈਣਾ ਵੀ ਜ਼ਰੂਰੀ ਸੀ ਸਾਡਾ ਪੰਜਾਬ ਦਾ। ਪਰ ਜਿਹੜਾ ਉਹਦੀ ਸਭ ਤੋਂ ਵੱਡੀ ਨਿੰਦਣਯੋਗ ਹੈ ਕਿ ਜਿਹੜਾ ਐਕਸ਼ਨ ਲੈਣ ਡੇ ਨੌਜਵਾਨ, ਉਹਨਾਂ ਦੇ ਪਰਚੇ ਜਿਹੜੇ ਆ ਸਰਕਾਰਾਂ ਕਰਨ ਡੀਆਂ, ਇਸ ਚੀਜ਼ ਨੂੰ ਵੀ ਨਿੰਦਣਯੋਗ ਆ ਉਹ, ਕਿਉਂਕਿ ਉਹ ਸਰਕਾਰਾਂ ਨੂੰ ਇਸ ਚੀਜ਼ ਨਾਲ ਖਿਆਲ ਕਰਨਾ ਚਾਹੀਦਾ ਕਿ ਇਹ ਜਿਹੜੇ ਪ੍ਰਵਾਸੀ ਆਉਂਦੇ ਆ, ਇਹਨਾਂ ਦੇ ਜਿਹੜੇ ਆਧਾਰ ਕਾਰਡ ਆ, ਪੈਨ ਕਾਰਡ ਆ ਜਾਂ ਸਾਰਾ ਡਾਟਾ ਜਿਹੜਾ ਵਾ, ਉਹ ਵੇਖਣਾ ਚਾਹੀਦਾ ਵਾ ਸਾਨੂੰ ਸਾਰਾ A ਤੋਂ Z ਤੱਕ ਵੇਖ ਕੇ, ਪਿੱਛੋਂ ਜਿਹੜਾ ਵਾ ਪਿੱਛੇ ਵੀ ਥਾਣੇ ਦੇ ਵਿੱਚ ਫੋਨ ਹੋਵੇ, ਪਤਾ ਲੱਗੇ ਇਹ ਕਿਹੜੀ ਸਟੇਟ ਚੋਂ ਆਇਆ, ਇਹ ਕਿਹੜੇ ਸ਼ਹਿਰ ਚੋਂ ਆਇਆ, ਇਹ ਕਿਹੜੇ ਗਾਉਂ ਚੋਂ ਆਇਆ ਜਾਂ ਕਿਹੜੀ ਇਹ ਮੁਹੱਲੇ ਚੋਂ ਆਇਆ, ਇਹ ਸਾਰਾ ਸਾਨੂੰ ਪਤਾ ਲੱਗਣਾ ਚਾਹੀਦਾ। ਆਪਾਂ ਨਾਅਰਾ ਤਾਂ ਮਾਰੀ ਜਾਂਦੇ ਹਾਂ, ਪਰ ਜਾਂ ਤਾਂ ਸਾਡੇ ਕੋਲ ਕੋਈ ਇਹੋ ਜਿਹਾ ਕੋਈ ਕਰਨ ਵਾਲਾ ਕੋਈ ਕੰਮ ਜਾਂ ਮਸ਼ੀਨਾਂ ਜਾਂ ਕੋਈ ਇਹੋ ਜਿਹੀ ਟੈਕਨੋਲੋਜੀ ਸਾਡੇ ਕੋਲ ਹੋਵੇ ਕਿ ਜਿਹੜਾ ਅਸੀਂ ਝੋਨਾ ਲਾ ਸਕੀਏ। ਜ਼ਿਮੀਂਦਾਰ ਕਿੱਤੇ ਨੂੰ ਪੁੱਛ ਲਓ ਤੁਸੀਂ। ਤੇ ਇਸ ਕਰਕੇ ਅਸੀਂ ਇਹੋ ਗੱਲ ਕਰਦੇ ਹਾਂ ਕਿ ਜਿਹੜਾ ਪ੍ਰਵਾਸੀਆਂ ਦੀ ਲੋੜ ਸਾਨੂੰ ਹਰ ਇੱਕ ਕਿੱਤੇ ਦੇ ਵਿੱਚ, ਇਹ ਸਾਨੂੰ ਫੈਕਟਰੀਆਂ ਦੇ ਵਿੱਚ, ਸਾਨੂੰ ਮੋਲਾਂ ਦੇ ਵਿੱਚ ਜਾਂ ਹਰ ਥਾਂ ਸਾਨੂੰ ਲੋੜ ਪੈਂਦੀ ਆ। ਹੁਣ ਪਹਿਲਾਂ ਵੀ ਵੇਖੋ, ਆਪਣੇ ਆਉਂਦੇ ਹੁੰਦੇ ਸੀ ਇਹ ਪ੍ਰਵਾਸੀ, ਕੰਮ ਕਰਦੇ ਹੁੰਦੇ ਸੀ ਤੇ ਆਪਣੇ ਵਾਪਸ ਜਿਹੜੇ ਪੈਸੇ ਭੇਜਦੇ ਸੀ, ਵਾਪਸ ਹੀ ਜਾਂਦੇ ਸੀ। ਇਸ ਤਰ੍ਹਾਂ ਹੀ ਚਾਹੀਦਾ, ਕਿਉਂਕਿ ਇੱਥੇ ਜ਼ਮੀਨ ਲੈਣ ਦਾ ਸਰਕਾਰਾਂ ਨੂੰ ਇਸ ਚੀਜ਼ ਦਾ ਐਕਸ਼ਨ ਲੈਣਾ ਚਾਹੀਦਾ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਚੀਜ਼ ਦਾ ਐਕਸ਼ਨ ਜ਼ਰੂਰ ਲਓ, ਕੰਮ ਕਰਨ ਦੀ ਇੱਥੇ welcome ਕੀਤਾ ਜਾਣਾ ਚਾਹੀਦਾ।
ਬਿਲਕੁਲ ਜੀ, ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਕਈ ਸਾਡੇ ਨੌਜਵਾਨ ਨੇ, ਬੱਚੇ ਬੱਚੀਆਂ ਨੇ, ਉਹ ਕਹਿਣਗੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਕਾਰੋਬਾਰ ਨਹੀਂ ਹੈ, ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਇਹ ਪ੍ਰਵਾਸੀ ਵੀ ਤਾਂ ਇੱਥੇ ਕੰਮ ਕਰਦੇ ਨੇ। ਜੇਕਰ ਇਹੀ ਕੰਮਕਾਰ ਸਾਡੇ ਲੋਕ ਕਰਨ, ਸਾਡੇ ਨੌਜਵਾਨ ਬੱਚੇ ਬੱਚੇ ਕਰਨ, ਤਾਂ ਸਾਨੂੰ ਲੇਬਰ ਦੀ ਲੋੜ ਹੀ ਨਾ ਪਵੇ।
ਬਿਲਕੁਲ ਜੀ, ਬੜੇ ਕੰਮ ਇਹੋ ਜਿਹੇ ਆ ਜਿਹੜੇ ਕੰਮ ਤੁਸੀਂ ਜ਼ਿਮੀਂਦਾਰ ਨਾਲ ਵੀ ਲਾ ਲਓ, ਜ਼ਿਮੀਂਦਾਰ ਕਿੱਤੇ ਨਾਲ ਲਾ ਲਓ, ਜਾਂ ਤੁਸੀਂ ਆ ਮੋਲ ਲਾ ਲਓ, ਜਾਂ ਕੋਈ ਦੁਕਾਨਾਂ ਲਾ ਲਓ, ਜਾਂ ਕਿਸ ਤਰ੍ਹਾਂ ਵੀ, ਜਾਂ ਆ ਰੇਹੜੀ ਲਾ ਲਓ। ਇੱਕ ਬੰਦਾ ਰੇਹੜੀ ਲਾ ਲੈਂਦਾ ਵਾ ਤੇ ਉਹ ਵੀ ਦੁਕਾਨਾਂ ਨੂੰ 10,000 ਰੁਪਈਆ ਚੰਗੇ ਸ਼ਹਿਰ ਦੇ ਵਿੱਚ ਕਮਾ ਕੇ ਉੱਠਦਾ ਵਾ।
ਬਿਲਕੁਲ। ਸੋ ਵੈਰੀਫਿਕੇਸ਼ਨ ਆਧਾਰ ਕਾਰਡ ਜਾਂ ਵੈਰੀਫਿਕੇਸ਼ਨ ਉਹਨਾਂ ਦੀ ਹੋਣੀ ਜ਼ਰੂਰੀ ਹੈ ਜੇਕਰ ਕੋਈ ਲੇਬਰ ਲਈ ਬੁਲਾਉਂਦਾ?
ਬਿਲਕੁਲ ਜੀ, ਆਧਾਰ ਕਾਰਡ, ਪਿੱਛੇ ਦਾ ਡਾਟਾ ਸਾਰਾ ਇਹ ਥਾਣਿਆਂ ਦੇ ਵਿੱਚ ਇਹਨਾਂ ਦੇ ਜਮ੍ਹਾਂ ਚਾਹੀਦਾ, ਪੀਸੀਸੀ ਇਹਨਾਂ ਦੀ ਹੋਣੀ ਚਾਹੀਦੀ ਆ। A ਤੋਂ Z ਤੱਕ ਇਹਨਾਂ ਦਾ ਸਾਰਾ ਫੋਨ ਨੰਬਰ, ਰਿਸ਼ਤੇਦਾਰੀਆਂ ਵੀ ਗਾਂਹ ਦੀਆਂ ਗਾਂਹ ਲਿਖੀਆਂ ਚਾਹੀਦੀਆਂ। ਫੇਰ ਜਿਹੜਾ ਵਾ, ਫੇਰ ਇਹਨਾਂ ਨੂੰ ਕੰਮ ਦੀ ਇੱਥੇ ਪੰਜਾਬ ਦੇ ਵਿੱਚ ਇਜਾਜ਼ਤ ਦਿੱਤੀ ਜਾਵੇ, ਨਹੀਂ ਤੇ ਇਹਨਾਂ ਬੰਦਿਆਂ ਦੇ ਜਿੱਦਾਂ ਮਤੇ ਪਾਉਣ ਡੇ ਪਿੰਡਾਂ ਦੇ ਵਿੱਚ, ਫਿਰ ਪਾਈ ਜਾਓ, ਫਿਰ ਤੋਰੀ ਜਾਓ, ਫਿਰ ਇਦਾਂ ਹੀ ਆ।
ਸੋ ਧੰਨਵਾਦ ਬਾਬਾ ਦਿਲਬਾਗ ਸਿੰਘ ਜੀ, ਜਥਾ ਸਰਬੱਤ ਖਾਲਸਾ ਨਾਲ ਗੱਲਬਾਤ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਕਿ ਪੰਜਾਬ ਦੇ ਵਿੱਚ ਮਾਮਲਾ ਗਰਮਾਇਆ ਪਿਆ ਸੀ, ਲੋਕ ਗੁੱਸੇ ਦੇ ਵਿੱਚ ਹੀ ਨਾਰਾਜ਼ ਸੀ, ਕਿਉਂਕਿ ਬਾਬਾ ਜੀ ਨੇ ਕਿਹਾ ਕਿ ਜੇ ਕੋਈ ਵੀ ਲੇਬਰ ਲਈ ਬੁਲਾਉਣਾ ਚਾਹੁੰਦਾ ਤਾਂ ਉਸ ਦੇ ਲਈ ਆਧਾਰ ਕਾਰਡ ਵੈਰੀਫਿਕੇਸ਼ਨ ਪੀਸੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕੰਮ ਕਰਨ ਲਈ ਹਰ ਇੱਕ ਨੂੰ ਜਿਹੜੀ ਜ਼ਰੂਰਤ ਹੁੰਦੀ ਹੈ। ਕੋਈ ਵੀ ਲੇਬਰ ਦਾ ਆ ਕੇ ਇੱਥੇ ਕੰਮ ਕਰ ਸਕਦਾ ਜਾਂ ਸਾਡੇ ਲੋਕ ਬਾਹਰ ਜਾ ਕੇ ਕੰਮ ਕਰਦੇ ਨੇ। ਸੋ ਜੇਕਰ ਕੋਈ ਸ਼ਰਾਰਤੀ, ਚਾਹੇ ਸਾਡਾ ਹੈ, ਚਾਹੇ ਉਹਨਾਂ ਦਾ ਕੋਈ ਵੀ ਹੈ, ਤਾਂ ਉਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।